ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਿੰਡ ਤਿਊੜ ਦੇ ਵਿੱਚ ਖੜੇ ਆ ਅਸੀਂ ਇਸ ਵੇਲੇ, ਨਗਰ ਖੇੜੇ ਦੇ ਬਿਲਕੁਲ ਨੇੜੇ। ਸੋ ਇੱਥੇ ਅੱਜ ਤਿਊੜ ਦੇ ਵਿੱਚ ਆਉਣ ਦਾ ਮਕਸਦ ਕੀ ਹੈ ਸਾਡਾ? ਜੋ ਇੱਕ ਨੌਜਵਾਨ ਹੈ ਇਸ ਪਿੰਡ ਦਾ, ਭਵਿੱਖ ਰਾਜਪੂਤ, ਜਿਨ੍ਹਾਂ ਨੇ ਸ਼ੂਟਰ ਦੇ ਵਿੱਚ ਕਾਫੀ ਨਾਮ ਕਮਾਇਆ ਅਤੇ ਹੋਰ ਅੱਗੇ ਵਧ ਰਹੇ ਨੇ। ਪਲੱਸ ਟੂ ਦੇ ਵਿੱਚ ਇਹ ਨੌਜਵਾਨ ਪੜ੍ਹ ਰਿਹਾ ਹੈ, ਪਰ ਕਾਫੀ ਵੱਡੀ ਸੋਚ ਰੱਖ ਰਿਹਾ ਹੈ ਤੇ ਅੱਜ ਇਸ ਪਿੰਡ ਦੇ ਵਿੱਚ ਇਸ ਬੱਚੇ ਦਾ ਮਾਣ ਸਨਮਾਨ ਕੀਤਾ ਗਿਆ ਹੈ ਪਿੰਡ ਦੀ ਪੰਚਾਇਤ ਦੇ ਵੱਲੋਂ ਅਤੇ ਹੋਰ ਵੀ ਨਗਰ ਦੇ ਵੱਲੋਂ। ਆਓ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਹਾਂਜੀ, ਕੀ ਨਾਮ ਹੈ ਜੀ?
ਸਰ ਭਵਿੱਖ ਰਾਜਪੂਤ।
ਜੀ, ਪਿੰਡ ਕਿਹੜਾ ਤੁਹਾਡਾ?
ਤਿਊੜ।
ਜੀ, ਸੋ ਤੁਸੀਂ ਇਹ ਜੋ ਮੱਲਾਂ ਮਾਰ ਕੇ ਆਏ ਆ, ਕੀ ਤੁਸੀਂ ਕਰਦੇ ਸੀਗੇ, ਕੀ ਕੀ ਤੁਹਾਨੂੰ ਮਿਲਿਆ?
सर, मैंने सिक्स्थ क्लास से शूटिंग स्टार्ट करी थी।
ਜੀ।
ਤੇ ਹਲੇ ਟਵੈਲਥ 'ਚ ਹੈ।
ਓਕੇ।
ਤੇ ਬਹੁਤ ਸਾਰੇ ਮੈਡਲ ਵੀ ਜਿੱਤੇ।
ਜੀ।
ਤੇ ਮਿਹਨਤ ਨਾਲ ਹੀ ਜਿੱਤੇ ਹੈ ਸਾਰੇ।
ਓਕੇ।
ਤੇ ਹਲੇ ਨੈਸ਼ਨਲ 'ਚ ਕੁਆਲੀਫਾਈ ਹੋਇਆ ਹੈ ਤੇ ਇੰਟਰਨੈਸ਼ਨਲ ਸਿਲੈਕਸ਼ਨ ਟਰਾਇਲ ਵਾਸਤੇ ਜਾਣਾ ਹੈ।
ਓਕੇ। ਜੀ। ਜੀ।
ਤੇ ਹਲੇ ਅੱਗੇ ਵੀ ਮਿਹਨਤ ਜਾਰੀ ਆ।
ਜੀ।
ਤੇ ਇੰਟਰਨੈਸ਼ਨਲ ਲਈ ਵੀ ਪੂਰੀ ਫੁੱਲ ਤਿਆਰੀ।
ਓਕੇ।
ਹਾਂਜੀ।
ਸੋ ਹੁਣ ਕਿਹੜਾ ਗੋਲਡ ਮੈਡਲ ਮਿਲਿਆ ਤੁਹਾਨੂੰ?
ਹੁਣ ਸਰ ਪੰਜਾਬ Regional.
Okay.
State level.
Okay. ਸੋ ਇਹ ਤੁਹਾਨੂੰ ਸ਼ੌਕ ਕਦੋਂ ਦਾ ਸੀਗਾ ਇਹ?
ਇਹ ਬਚਪਨ ਤੋਂ ਹੀ ਸੀ ਸਰ।
ਬਚਪਨ ਤੋਂ ਹੀ ਸੀਗਾ?
ਹਾਂਜੀ।
ਬਚਪਨ ਦੇ ਵਿੱਚ ਮਤਲਬ ਕਿ ਨਕਲੀ ਨਿਸ਼ਾਨੇ ਲਾਉਂਦੇ ਹੁੰਦੇ ਸੀ?
ਹਾਂ, ਪਹਿਲਾਂ ਹਾਂਜੀ।
ਜੀ, ਓਕੇ। ਸੋ ਇਹਦੇ ਚ ਮਾਤਾ ਪਿਤਾ ਦਾ, ਪਰਿਵਾਰ ਦਾ ਤੁਹਾਨੂੰ ਕਿੰਨਾ ਕੁ ਸਹਿਯੋਗ ਹੈ?
ਸਰ, ਪਾਪਾ ਦਾ ਬਹੁਤ ਪਿਆਰ ਥਾ, ਉਹਨਾਂ ਨੇ ਹੀ ਮੈਨੂੰ ਪਹਿਲਾਂ ਜੁਆਇਨ ਕਰਵਾਈ ਸ਼ੂਟਿੰਗ ਰੇਂਜ।
ਜੀ।
ਫਿਰ ਉਹਦੇ ਨਾਲ ਨਾਲ ਹੀ ਮੈਂ ਸਟਾਰਟ ਕੀਤੀ ਅਤੇ ਚੱਲਦੇ ਗਿਆ।
ਓਕੇ। ਜੀ।
ਹੂੰ।
ਸੋ ਅੱਜ ਤੁਹਾਡੇ ਪਿੰਡ ਦੇ ਵਿੱਚ ਹੀ ਤੁਹਾਡਾ ਬੜਾ ਮਾਣ ਸਤਿਕਾਰ ਹੋ ਰਿਹਾ, ਕੀ ਮਹਿਸੂਸ ਹੋ ਰਿਹਾ ਤੁਹਾਨੂੰ?
ਬੜਾ ਖੁਸ਼ ਹੂੰ ਸਰ।
ਜੀ।
ਬਾਕੀ ਹਾਂਜੀ ਹਾਂਜੀ।
ਪੂਰੀ ਖੁਸ਼ੀ ਹੋ ਰਹੀ ਹੈ? ਜੀ। ਸੋ ਇਸੇ ਤਰ੍ਹਾਂ ਮੱਲਾਂ ਮਾਰਦੇ ਰਹੋ ਤੇ ਅੱਗੇ ਵਧਦੇ ਰਹੋ, ਸਾਡੀਆਂ ਵੀ ਦੁਆਵਾਂ ਨੇ।
ਹਾਂਜੀ।
ਜੀ। ਹਾਂਜੀ ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜੀ ਰਾਜਵੀਰ ਸਿੰਘ ਹੈ।
ਜੀ।
ਤੇ
ਸੋ ਤੁਹਾਡੇ ਬੇਟੇ ਨੇ ਬਹੁਤ ਮਤਲਬ ਕਿ ਕਾਮਯਾਬੀ ਕੀਤੀ ਹੈ, ਕੀ ਕਹੋਗੇ?
ਐਕਚੁਅਲੀ ਜੋ ਆਰਮੀ 'ਚ ਮੇਰਾ ਰੋਲ ਐਂਡ ਇੰਪਲੋਇਮੈਂਟ ਥਾ, ਉਹ ਇੱਕ ਸਨਾਈਪਰ ਦਾ ਥਾ, तो ਮੈਕਸਿਮਮ ਹਾਂ, ਆਰਮੀ 'ਚ ਮੈਂ as a sniper role and employment ਹੈ, तो ਮੈਕਸਿਮਮ ਪੰਦਰਾਂ ਸੋਲਾਂ ਸਾਲ ਲਗਾਤਾਰ ਫਾਇਰਿੰਗ ਹੀ ਕਰੀ।
ਤੁਸੀਂ ਵੀ ਆਰਮੀ ਚ ਰਹੇ ਹੋ? ਜੀ। ਜੀ।
तो ਫਾਇਰਿੰਗ ਮਤਲਬ ਕਿ ਬਲੱਡ 'ਚ ਹੀ ਹੋ ਗਈ।
ਬਲੱਡ 'ਚ ਹੀ ਹੋ ਗਈ।
ਜੋ ਆਪਣੀ ਸਕਿੱਲ ਹੈ, ਉਹ ਅੱਗੇ ਆਪਣੇ ਬੱਚੇ ਨੂੰ ਸਿਖਾਈ ਔਰ ਉਹਨੂੰ ਤਿਆਰ ਕੀਤਾ।
ਜੀ।
ਫਿਰ ਜੋ ਆਰਮੀ ਦੇ ਵੈਪਨ ਹੈ, ਉਹਨਾਂ ਨੂੰ ਅਸੀਂ ਸਪੋਰਟਸ ਕੈਟਾਗਰੀ 'ਚ ਨਹੀਂ ਲੈਂਦੇ। ਉਹ ਫਾਇਰ ਆਰਮ ਹੁੰਦਾ, ਉਹਨਾਂ ਨਾਲ ਬੰਦੇ ਮਾਰਦੇ ਆ, ਉਹ ਸਪੋਰਟਸ 'ਚ ਨਹੀਂ ਜਾਂਦੇ।
ਜੀ।
ਤਾਂ ਇਹਨੂੰ ਫਿਰ ਮੈਂ ਅਲੱਗ ਤੋਂ ਸਪੋਰਟਸ ਵੈਪਨ ਖਰੀਦਵਾ ਕੇ ਦੀਏ, ਸਵਿਟਜ਼ਰਲੈਂਡ ਤੋਂ ਇੰਪੋਰਟ ਕਰਾਇਆ ਸੀਗਾ, ਤੋ ਤਿਆਰ ਕਰਿਆ।
ਜੀ। ਜੀ।
ਫਿਰ ਫਸਟ ਅਚੀਵਮੈਂਟ ਸਾਡਾ ਸਟੇਟ 'ਚ ਚੰਡੀਗੜ੍ਹ ਸਿਲਵਰ ਮੈਡਲ ਸੀਗਾ ਦੋ ਹਜ਼ਾਰ ਬਾਈ 'ਚ। ਫਿਰ ਦੋ ਹਜ਼ਾਰ ਤੇਈ ਵਿੱਚ ਆਲ ਇੰਡੀਆ ਓਪਨ ਚੈਂਪੀਅਨਸ਼ਿਪ 'ਚ ਆ ਗਿਆ ਸੀਗਾ ਸਿਲਵਰ ਮੈਡਲ।
ਜੀ।
ਫਿਰ ਇਸੇ ਸਾਲ ਜੋ ਰੀਜਨਲ ਸਟੇਟ ਹੈ, ਚਾਰ ਸਟੇਟਾਂ ਦੀ, ਪੰਜਾਬ, ਚੰਡੀਗੜ੍ਹ, ਹਿਮਾਚਲ ਔਰ ਹਰਿਆਣਾ, ਇਹਦੇ ਵਿੱਚ ਗੋਲਡ ਮੈਡਲ ਆਇਆ ਸੀਗਾ ਬੇਟੇ ਦਾ। ਫਿਰ ਜੋ All India Open Championship Goa ਹੋਈ, ਉੱਥੇ ਸੈਵਨ ਪੋਜੀਸ਼ਨ ਸੀਗੀ। ਅਤੇ ਹੁਣ ਜੋ ਇੰਟਰਨੈਸ਼ਨਲ ਟਰਾਇਲ ਹੈ, ਨੈਸ਼ਨਲ ਸ਼ੂਟਿੰਗ ਚੈਂਪੀਅਨਸ਼ਿਪ ਅੱਜ ਹੀ ਖਤਮ ਹੋਣੀ ਹੈ, ਹਲੇ ਇਹਦਾ ਵੀ ਜੋ ਰਿਜ਼ਲਟ ਵਗੈਰਾ ਆ ਜਾਏਗਾ।
ਜੀ। ਜੀ। ਸੋ ਕਿੰਨਾ ਕੁ ਫਖਰ ਹੋ ਰਿਹਾ ਤੁਹਾਨੂੰ ਹੁਣ?
ਹਾਲੇ ਤਾਂ ਨਹੀਂ, ਹਾਲੇ ਤਾਂ ਸ਼ੁਰੂਆਤ ਹੈ ਜੀ। ਸਭ ਸਭ ਤੋਂ ਛੋਟੀ ਕੈਟਾਗਰੀ ਹਲੇ ਇਹਦੀ, ਸੋਲਾਂ ਸਾਲ ਚ ਦੀ ਉਮਰ 'ਚ ਖੇਲ ਰਿਹਾ।
ਸ਼ੁਰੂਆਤ ਹੈ। ਜੀ। ਜੀ।
ਸਬ ਯੂਥ ਕੈਟਾਗਰੀ ਅੰਡਰ ਸੋਲਾਂ ਸੋਲਾਂ ਤੱਕ ਹੀ ਹੁੰਦੀ ਹੈ। ਇਹ ਤੋਂ ਬਾਅਦ ਫਿਰ ਯੂਥ ਜਾਏਗਾ, ਜੂਨੀਅਰ ਜਾਏਗਾ, ਸੀਨੀਅਰ ਜਾਏਗਾ। ਹਾਲੇ ਸ਼ੁਰੂਆਤ ਹੀ ਹੋਈ ਹੈ ਹਾਲੇ ਤਾਂ।
ਜੀ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬੱਚਾ ਅੱਗੇ ਹੋਰ ਵਧੇ। Thank you.
ਧੰਨਵਾਦ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਜੋ ਇਹ ਬੱਚਾ ਹੈ, ਸੋ ਬੱਚਾ ਕਾਫੀ ਕਾਮਯਾਬੀ ਦੇ ਵੱਲ ਵੱਧ ਰਿਹਾ, ਸੋ ਕੀ ਕਹੋਗੇ, ਪਿੰਡ ਨੂੰ ਕਿਵੇਂ ਲੱਗ ਰਿਹਾ ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਸਾਨੂੰ ਤਾਂ ਜੀ ਬਹੁਤ ਵਧੀਆ ਲੱਗ ਰਿਹਾ। ਸਭ ਤੋਂ ਪਹਿਲਾਂ ਤਾਂ ਸਾਡੇ ਪੰਜਾਬ ਵਾਸਤੇ ਬਹੁਤ ਬੜੀ ਮਾਣ ਦੀ ਗੱਲ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੀ ਸਟੇਟ ਹੈ ਜਿੱਥੋਂ ਇਹ ਬੱਚਾ ਨਿਕਲਿਆ, ਜਿੱਥੋਂ ਦਾ ਇਹ ਜੰਮਪਲ ਹੈ, ਸਾਡੇ ਪੰਜਾਬ ਦੀ ਧਰਤੀ।
ਜੀ।
ਪਹਿਲਾਂ ਵੀ ਇੱਥੇ ਵਧੀਆ ਪਲੇਅਰ ਗੁਰੂਆਂ ਪੀਰਾਂ ਦੀ ਧਰਤੀ ਏ ਅਤੇ ਇੱਦਾਂ ਦੇ ਬੱਚੇ ਅਸੀਂ ਤਾਂ ਚਾਹੁੰਦੇ ਹਾਂ। ਅਸੀਂ ਤਾਂ ਹੀ ਆਪਣੀ ਪੰਚਾਇਤ ਵੱਲੋਂ ਇਹਨਾਂ ਦਾ ਸਪੈਸ਼ਲ ਰੱਖਿਆ ਇਹ ਮਾਨ ਸਨਮਾਨ, ਤਾਂ ਕਿ ਇਹਨਾਂ ਨੂੰ ਦੇਖ ਕੇ ਅਗਲੇ ਬੱਚੇ ਜੋ ਇਸ ਤੋਂ ਛੋਟੇ ਹੈ, ਅਗਲੀ ਪਨੀਰੀ ਜੋ ਤਿਆਰ ਹੋ ਰਹੀ ਹੈ, ਉਹ ਇਹਨਾਂ ਤੋਂ ਪ੍ਰੇਰਿਤ ਹੋ ਕੇ ਵਧੀਆ ਨਾਮ ਕਮਾਵੇ।
ਜੀ। ਜੀ।
ਸਾਡੇ ਦੋ ਬੱਚੇ ਨੈਸ਼ਨਲ ਫੁੱਟਬਾਲ ਦੇ ਇਸ ਟਾਈਮ ਖੇਡ ਰਹੇ ਹੈ ਪੰਜਾਬ ਦੀ ਟੀਮ 'ਚ।
ਜੀ।
ਉਹਨਾਂ ਦਾ ਵੀ ਅਸੀਂ ਬਣਦਾ ਮਾਨ ਸਨਮਾਨ ਕਰਾਂਗੇ, ਕਿਉਂਕਿ ਉਹ ਬੱਚੇ ਖੇਲਣ ਗਏ ਹੋਏ ਹੈ, ਉਹਨਾਂ ਦੇ ਮੈਚ ਚੱਲ ਰਹੇ ਹੈ।
ਜੀ। ਜੀ।
ਜਿਸ ਦਿਨ ਉਹ, ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਦੇ, ਜਿਸ ਦਿਨ ਉਹ ਵਿਨਰ ਹੋ ਕੇ ਆ ਗਏ, ਇਸ ਤਰ੍ਹਾਂ ਹੀ ਮਾਨ ਸਨਮਾਨ ਅਸੀਂ ਉਹਨਾਂ ਬੱਚਿਆਂ ਦਾ ਵੀ ਕਰਾਂਗੇ।
ਜੀ।
ਕੋਈ ਵੀ ਸਾਡੇ ਪਿੰਡ ਦਾ ਅੱਜ ਤੋਂ ਬਾਅਦ ਕੋਈ ਵੀ ਬੱਚਾ ਕਿਸੇ ਵੀ ਲਾਈਨ 'ਚ, ਗੇਮ 'ਚ ਜਾਂ ਕੋਈ ਦੇਸ਼ ਦੀ ਸੇਵਾ ਵਾਸਤੇ ਫੌਜ 'ਚ ਵੀ ਭਰਤੀ ਹੁੰਦਾ ਏ, ਅਸੀਂ ਉਹਨਾਂ ਦਾ ਵੀ ਇਸ ਤਰ੍ਹਾਂ ਹੀ ਮਾਨ ਸਨਮਾਨ ਕਰਿਆ ਕਰਾਂਗੇ ਪੰਚਾਇਤ ਵੱਲੋਂ ਅਤੇ ਪਿੰਡ ਵੱਲੋਂ ਜੀ।
ਜੀ।
ਇਹ ਸਾਡੇ ਵਾਸਤੇ
ਜੈਕਾਰਾ ਨਗਰ ਖੇੜੇ ਦਾ।
ਬੋਲ ਸਾਚੇ ਦਰਬਾਰ ਕੀ।
ਇਹ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ, ਬਹੁਤ ਵੱਡਾ ਸਾਡਾ ਫਖਰ ਹੈ ਜੀ ਇਹ ਬੱਚੇ 'ਤੇ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਏ।
ਜੀ। ਜੀ।
ਇੱਦਾਂ ਦੇ ਬੱਚੇ ਅਸੀਂ ਤਾਂ ਚਾਹੁੰਦੇ ਸਾਡੀ ਪੰਜਾਬ ਦੀ ਧਰਤੀ 'ਤੇ ਜੰਮਦੇ ਰਹਿਣ, ਤਾਂ ਕਿ ਅਸੀਂ ਅਸੀਂ ਤਾਂ ਸਾਡੀ ਤਾਂ ਸੋਚ ਇਹ ਹੈ, ਜਿੱਦਾਂ ਇਹ ਬੱਚਾ ਹੁਣ ਇਹਦੀ ਤਾਂ ਸਟਾਰਟਿੰਗ ਹੈ, ਇਹ ਹੁਣ ਨੈ ਨੈਸ਼ਨਲ ਹੈ, ਇੰਟਰਨੈਸ਼ਨਲ ਜਾਏਗਾ।
ਜੀ। ਜੀ। ਜੀ।
ਅਸੀਂ ਤਾਂ ਦੁਆ ਕਰਦੇ ਹਾਂ ਵੀ ਇਹ ਆਪਣਾ ਓਲੰਪਿਕ ਤੱਕ ਜਾਏ ਬੱਚਾ ਸਾਡਾ।
ਜੀ।
ਸਾਡੇ ਵੱਲੋਂ ਤਾਂ ਇਹੀ ਹੈ ਜੀ।
ਜੀ।
ਬਾਕੀ ਸਾਨੂੰ ਬਹੁਤ ਮਾਣ ਹੈ, ਬੜੀ ਖੁਸ਼ੀ ਹੈ। ਖੁਸ਼ੀ ਇਹਨਾਂ ਦੇ ਫਾਦਰ ਸਾਹਿਬ ਹੈ, ਮਾਤਾ ਏ, ਫਾਦਰ ਨੂੰ ਵੱਧ ਜਾਂਦਾ ਇਹਨਾਂ ਦਾ ਕੈਰਟ, ਕਿਉਂਕਿ ਇਹਨਾਂ ਨੇ ਹੀ ਆਪਣੇ ਬੱਚੇ ਨੂੰ ਪ੍ਰੇਰਿਤ ਕੀਤਾ।
ਜੀ। ਜੀ।
ਇਹ ਇਸ ਟਾਈਮ ਵੀ ਮੌਜੂਦਾ ਆਰਮੀ 'ਚ ਦੇਸ਼ ਦੀ ਸੇਵਾ ਕਰ ਰਹੇ ਹੈ। ਇਹ ਵੀ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ।
ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਕਿਉਂਕਿ ਦੇਸ਼ ਸੇਵਾ ਦੀ ਵੀ ਭਾਵਨਾ ਹਰੇਕ ਦੇ ਅੰਦਰ ਨਹੀਂ ਹੁੰਦੀ, ਇਹ ਵੀ ਪਰਮਾਤਮਾ ਕਿਸੇ ਕਿਸੇ ਨੂੰ ਹੀ ਮਾਣ ਬਖਸ਼ਦਾ ਏ।
ਜੀ।
ਹਾਂ, ਅਤੇ ਬਹੁਤ ਖੁਸ਼ੀ ਹੈ ਜੀ ਸਾਨੂੰ ਇਸ ਗੱਲ ਦੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਅਤੇ ਤੁਹਾਡੀ ਟੀਮ ਦਾ ਅਤੇ ਪਿੰਡ ਵਾਸੀਆਂ ਦਾ, ਜਿਹੜੇ ਟਾਈਮ ਕੱਢ ਕੇ ਇੱਥੇ ਆਏ ਹੈ, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.
Thank you ਜੀ। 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 ਸੋ ਇਸ ਲਾਈਨ ਤੋਂ ਇਲਾਵਾ ਹੋਰ ਵੀ ਕੋਈ ਬੱਚੇ ਹੈ ਜੋ ਹੋਰ ਐਕਟੀਵਿਟੀਆਂ ਦੇ ਵਿੱਚ ਮਤਲਬ ਕਿ ਪ੍ਰਾਪਤੀਆਂ ਕਰ ਰਹੇ ਨੇ ਉਹ?
ਹਾਂਜੀ ਹਾਂ, ਸਾਡੇ ਪਿੰਡ ਦੇ ਪਹਿਲਾਂ ਤੋਂ ਹੀ ਫੁੱਟਬਾਲ ਦੀ ਟੀਮ ਬੜੀ ਅੱਛ ਵਧੀਆ ਟੀਮ ਹੈ, ਇਸ ਟਾਈਮ ਵੀ ਵਧੀਆ ਟੀਮ ਹੈ ਸਾਡੇ ਫੁੱਟਬਾਲ ਦੀ।
ਜੀ। ਜੀ।
ਅਤੇ ਫੁੱਟਬਾਲ ਦੀ ਟੀਮ ਵਿੱਚ ਹੀ ਸਾਡੇ ਦੋ ਬੱਚੇ ਪਿੰਡ ਦੇ ਇਸ ਟਾਈਮ ਨੈਸ਼ਨਲ ਖੇਲ ਰਹੇ ਹੈ ਪੰਜਾਬ ਦੀ ਟੀਮ 'ਚ।
ਜੀ।
ਇਸ ਟਾਈਮ ਇੱਕ ਬੱਚਾ ਤਾਂ ਖੇਡਣ ਗਿਆ ਹੋਇਆ ਹੈ, ਅਸੀਂ ਤਾਂ ਉਹਦਾ ਵੀ ਅੱਜ ਮਾਨ ਸਨਮਾਨ ਕਰਨਾ ਸੀਗਾ, ਉਹਦਾ ਮੈਚ ਸੀਗਾ ਅੱਜ, ਤਾਂ ਕਰਕੇ ਅਸੀਂ ਉਹ ਬੱਚੇ ਦਾ ਅਗਲੀ ਵਾਰ ਜਦੋਂ ਵਿਨਰ ਹੋ ਕੇ ਆਵੇਗਾ, ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਵੀ ਵਿਨਰ ਹੋ ਕੇ ਆਵੇ ਉਹ ਵੀ ਬੱਚਾ, ਉਸ ਦਾ ਵੀ ਇਸ ਤਰ੍ਹਾਂ ਹੀ ਮਾਨ ਸਨਮਾਨ ਕਰਾਂਗੇ।
ਜੀ। ਜੀ। ਜੀ।
ਕੋਈ ਵੀ ਸਾਡੇ ਪਿੰਡ ਦਾ ਕਿਸੇ ਵੀ ਤਰ੍ਹਾਂ ਦੇ ਲਾਈਨ 'ਚ ਕੋਈ ਬੱਚਾ ਦੇਸ਼ ਸੇਵਾ ਵਾਸਤੇ ਜਾਂਦਾ ਏ, ਗੇਮਾਂ ਵੱਲ ਜਾਂਦਾ ਏ, ਜਿਹੜੇ ਬੱਚੇ ਸਕੂਲ 'ਚ ਵੀ ਆਪਣਾ ਪੜ੍ਹਦੇ ਹੈ, ਵਧੀਆ ਪੋਜੀਸ਼ਨ ਮੈਰਿਟ 'ਚ ਆਉਂਦੇ ਹੈ, ਅਸੀਂ ਸਾਰਿਆਂ ਦਾ ਬਰਾਬਰ ਸਨਮਾਨ ਕਰਿਆ ਕਰਾਂਗੇ ਜੀ।
ਜੀ। ਹਾਂਜੀ।
ਇਸੇ ਤਰ੍ਹਾਂ ਸਾਡੀ ਪੰਚਾਇਤ ਨਵੀਂ ਬਣੀ ਹੈ, ਇਹ ਸਾਡੇ ਉਪਰਾਲੇ ਰਹਿਣਗੇ ਜੀ ਗੇਮ ਨੂੰ ਅਤੇ ਪੜ੍ਹਾਈ ਨੂੰ ਪਹਿਲ ਦੇ ਆਧਾਰ 'ਤੇ।
ਜੀ। ਜੀ।
ਪਿੰਡ ਵੱਲੋਂ ਪਿੰਡ ਦਾ ਬਹੁਤ ਸਹਿਯੋਗ ਹੈ।
ਜੀ।
ਸਾਡੇ ਪਿੰਡ ਦਾ ਮਤਲਬ ਕਿ ਬਲੱਡ 'ਚ ਹੀ ਗੇਮ ਹੈ ਇੱਕ ਤਰ੍ਹਾਂ ਦੇ, ਕਿਉਂਕਿ ਹਰੇਕ।
ਵਾਹ ਜੀ। ਜੀ। ਜੀ।
ਬ- ਸਾਡੇ ਪਿੰਡ ਦਾ ਕੋਈ ਵੀ ਇਨਸਾਨ ਹੈ, ਹਰੇਕ ਬੱਚਾ ਇਹ ਗ- ਇਹ ਹਰ ਕੋਈ ਘਰ ਦਾ ਹੀ ਚਾਹੁੰਦਾ ਵੀ ਸਾਡਾ ਬੱਚਾ ਗੇਮ 'ਚ ਤਾਂ ਜ਼ਰੂਰ ਜਾਏ।
ਜੀ।
ਪੜ੍ਹਨ 'ਚ ਤਾਂ ਚਲੋ ਵਧੀਆ ਪੜ੍ਹਦੇ ਆ ਬੱਚੇ, ਪਰ ਗੇਮ ਵੀ ਨਾਲ ਜ਼ਰੂਰੀ ਹੈ।
ਬਿਲਕੁਲ ਜੀ। ਜੀ।
ਹਾਂਜੀ, ਕਿਉਂਕਿ
ਸੋ ਤੁਹਾਡੇ ਪਿੰਡ ਦੇ ਵਿੱਚ ਦੇਖਿਆ ਗਿਆ ਕਿ ਕਲਾਕਾਰ ਵੀ ਬਹੁਤ ਹੈ, ਸਿੰਗਰ ਵੀ ਬਹੁਤ ਹੈ, ਜਿਨ੍ਹਾਂ ਨੂੰ ਬੜਾ ਸ਼ੌਕ ਹੈ ਗਾਇਕੀ ਦਾ।
ਹਾਂਜੀ ਹਾਂ। ਨਹੀਂ, ਕਲਾਕਾਰੀ ਵੀ ਇੱਕ ਬਹੁਤ ਵਧੀਆ ਆਰਟ ਹੈ ਜੀ, ਕਿਉਂਕਿ ਕਲਾਕਾਰੀ ਨਾਲ ਵੀ ਬੰਦੇ ਬਹੁਤ, ਹੁਣ ਤੁਸੀਂ ਦੇਖ ਲਓ ਕਿੰਨਾ ਅੱਗੇ ਚਲੇ ਗਏ।
ਜੀ। ਜੀ।
ਕਲਾਕਾਰੀ ਤਾਂ ਚਲੋ ਬਹੁਤ ਵਧੀਆ। ਸਾਡੇ ਇੱਥੇ ਹੈਗੇ ਬਿਸ਼ਨਾ ਜੀ ਖੜ੍ਹੇ, ਉਹ ਬੜੀ ਵਧੀਆ ਉਹਨਾਂ ਦੀਆਂ ਕੈਸਟਾਂ ਆਉਂਦੀਆਂ, ਭੇਟਾਂ ਭੂਟਾਂ ਮਾਤਾ ਰਾਣੀ ਦੀਆਂ, ਬਾਬਾ ਬਾਲਕ ਨਾਥ ਜੀ ਦੀਆਂ, ਬੜੇ ਵਧੀਆ ਗਾਉਂਦੇ ਆ ਜੀ ਉਹ।
ਜੀ। ਜੀ।
ਬੜੀਆਂ ਉਹਨਾਂ ਦੀਆਂ ਕੈਸਟਾਂ ਚੱਲਦੀਆਂ, YouTube 'ਤੇ ਵੀ ਛਾਏ ਰਹਿੰਦੇ ਹੈ।
ਜੀ।
ਸਾਡਾ ਵੀ ਮਾਣ ਬਣਿਆ ਰਹਿੰਦਾ ਵੀ ਸਾਡੇ ਪਿੰਡ ਦਾ ਵਧੀਆ ਮਾਤਾ ਰਾਣੀ ਦੇ ਚਰਨਾਂ 'ਚ ਭੇਟਾਂ ਗਾ ਰਿਹਾ ਬਾਬਾ ਬਾਲਕ ਨਾਥ ਜੀ ਦੀਆਂ।
ਜੀ।
ਹਾਂਜੀ, ਗੁੱਗਾ ਪੀਰ ਦੀਆਂ। ਇੱਕ ਸਾਡੇ ਪੰਚ ਸਾਹਿਬ ਹੈ ਮੌਜੂਦਾ, ਇਹ ਬੇਟੇ ਦੇ ਤਾਇਆ ਜੀ ਉਹ ਹੈ, ਉਹਨਾਂ ਦੀਆਂ ਵੀ ਬੜੀਆਂ ਵਧੀਆ ਰੀਲਾਂ ਆਉਂਦੀਆਂ।
ਜੀ। ਹਾਂਜੀ। ਹਾਂਜੀ। ਹਾਂਜੀ।
ਹਾਂ, ਉਹ ਵੀ ਬੜੇ ਧਾਰਮਿਕ ਹੈ, ਜਗਰਾਤੇ ਕਰਦੇ ਹੈ ਮਾਤਾ ਰਾਣੀ ਦੇ ਜਾਗਰਣ ਅਤੇ ਬਹੁਤ ਵਧੀਆ ਗਾਉਂਦੇ ਹੈ।
ਬਿਲਕੁਲ ਜੀ। ਹਾਂਜੀ। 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 ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂ, ਇਹਨਾਂ ਵਾਸਤੇ ਇਹ ਇਹਨਾਂ 'ਤੇ ਵੀ ਸਾਨੂੰ ਮਾਣ ਹੈ।
ਮਾਣ ਹੈ ਜੀ।
ਹਾਂ, ਬਿਸ਼ਨਾ ਜੀ 'ਤੇ ਅਤੇ ਇਹਨਾਂ 'ਤੇ ਵੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਇੱਕ ਇਹਨਾਂ ਦੇ ਗੁਰੂ ਜੀ ਹੈ ਮਾਸਟਰ ਜੀ, ਆਪਣਾ ਰਾਜ ਮਾਸਟਰ ਜੀ, ਉਹ ਵੀ ਉਹ ਇਹਨਾਂ ਨੂੰ ਪ੍ਰੇਰਿਤ ਕਰਦੇ ਹੈ, ਉਹਨਾਂ ਦਾ ਵੀ ਬੜਾ ਸਹਿਯੋਗ ਹੈ ਜੀ, ਹਰ ਸਾਂਝੇ ਕੰਮ 'ਚ ਵਧੀਆ ਹਿੱਸਾ ਲੈਂਦੇ ਜੀ ਉਹ ਵੀ।
ਹਾਂਜੀ। ਓਕੇ ਜੀ। ਵਾਹ ਜੀ ਵਾਹ, ਚਲੋ ਸ਼ੁਕਰੀਆ।
ਹਾਂਜੀ ਹਾਂ, Thank you.
ਹਾਂਜੀ ਸੁਰਿੰਦਰ ਜੀ, ਸੋ ਤੁਹਾਡੇ ਪਰਿਵਾਰ ਦੇ ਵਿੱਚੋਂ ਇਹ ਜੋ ਬੱਚੇ ਨੇ ਮਤਲਬ ਕਿ ਕਾਫੀ ਪ੍ਰਾਪਤੀਆਂ ਕਰ ਰਿਹਾ ਤੇ ਅੱਗੇ ਹੋਰ ਕਰਨੀਆਂ ਨੇ, ਤੇ ਤੁਹਾਡਾ ਵੀ ਜ਼ਿਕਰ ਹੋਇਆ ਕਿ ਤੁਸੀਂ ਵੀ ਮਤਲਬ ਕਿ ਗਾਇਕੀ ਲਾਈਨ ਦੇ ਵਿੱਚੋਂ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਨਗਰ ਨਿਵਾਸੀਆਂ ਨੂੰ ਤੇ ਨਗਰ ਖੇੜੇ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਪੰਜਾਬ ਦੇ ਤੇ ਪਿੰਡ ਦੇ ਮਾਣ ਲਈ ਇੱਕ ਸਪੂਤ ਦੇ ਸਕੇ ਪ੍ਰਮਾਤਮਾ ਦੀ ਕਿਰਪਾ ਨਾਲ। ਮੈਂ ਤਾਂ ਇਹੀ ਕਹੂੰਗਾ ਬਹੁਤੀਆਂ ਗੱਲਾਂ ਨਾ ਵੀ ਇੱਕ ਦੁਆਪਰ ਵਿੱਚ ਅਰਜੁਨ ਸੀਗਾ ਤੇ ਅਸੀਂ ਕਲਯੁਗ ਦੇ ਵਿੱਚ ਇੱਕ ਅਰਜੁਨ ਪੈਦਾ ਕਰਕੇ, ਠੀਕ ਹੈ, ਤਾਂ ਆਪਣੇ ਦੇਸ਼ ਨੂੰ ਸਪੂਤ ਦੇ ਦਿਆ ਵਧੀਆ, ਜਿਹੜਾ ਚੜ੍ਹਦੀਆਂ ਕਲਾਂ ਰੱਖੇ ਤੇ ਚੰਗਾ ਨਾਮ ਬਣਾਵੇ ਆਪਣੇ ਪਿੰਡ ਦਾ, ਆਪਣੇ ਦੇਸ਼ ਦਾ।
ਵਾਹ ਜੀ ਵਾਹ, ਵਾਹ ਜੀ ਵਾਹ। ਜੀ। ਜੀ।
ਬਾਕੀ ਗਾਇਕੀ ਦਾ ਸਾਡੇ ਖੂਨ 'ਚ ਹੈ।
ਜੀ।
ਸਾਡੇ ਜੋ ਫਾਦਰ ਸਾਹਿਬ ਵੀ ਉਹ ਵੀ ਗਾਉਂਦੇ ਸੀਗੇ, ਅਸੀਂ ਵੀ ਗਾਉਂਦੇ ਤੇ ਅੱਗੇ ਬੱਚੇ ਵੀ ਗਾਉਂਦੇ ਹੈ।
ਜੀ।
ਬਾਕੀ ਪਿੰਡ ਤਿਊੜ ਦੀ ਬੱਲੇ ਬੱਲੇ ਪਹਿਲਾਂ ਤੋਂ ਹੀ ਰਹਿੰਦੀ ਹੈ।
ਜੀ।
ਇਹ ਬਿਸ਼ਨਾ ਚੌਧਰੀ ਜੀ ਆਪਣੇ ਵਿਚਾਰ ਦੱਸਣਗੇ।
ਹਾਂਜੀ।
ਜੈ ਹਿੰਦ।
ਜੈ ਹਿੰਦ। ਹਾਂਜੀ ਬਿਸ਼ਨਾ ਜੀ, ਤੁਸੀਂ ਕੀ ਕਹੋਗੇ, ਕਿਉਂਕਿ ਤੁਸੀਂ ਵੀ ਅੱਜ ਤੋਂ ਪਹਿਲਾਂ ਮਤਲਬ ਕਿ ਕਾਫੀ ਮਤਲਬ ਕਿ ਜੋ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ।
ਹਾਂਜੀ, ਅਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਸਭ ਤੋਂ ਪਹਿਲਾਂ ਤਾਂ ਇਹ DHIMAN CHANNEL ਦਾ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੱਕ ਸਾਡੇ ਸੱਦੇ 'ਤੇ ਇੱਥੇ ਪਹੁੰਚੇ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਅਤੇ ਪੂਰੇ ਸਾਡੇ ਪਿੰਡ ਦੀ ਮਾਣ ਦੀ ਗੱਲ ਹੈ ਵੀ ਭਤੀਜਾ ਸਾਡਾ ਵੀ ਕਾਮਯਾਬ ਹੋ ਕੇ ਆਇਆ। ਇੱਦਾਂ ਦੇ ਅਸੀਂ ਹੋਰ ਵੀ ਅਪੀਲ ਕਰੂੰਗੇ ਵੀ ਜਿਹੜੀ ਵੀ ਨਵੀਂ ਜਨਰੇਸ਼ਨ ਹੈ, ਨਵੀਂ ਨੌਜਵਾਨ ਦੇ ਮੁੰਡੇ ਵੀ ਹਰ ਕਲਾ ਦੇ ਵਿੱਚ ਆਪਣੇ ਖੇਤਰ ਦੇ ਵਿੱਚ ਕਾਮਯਾਬ ਹੋਣ, ਅਤੇ ਸਾਡੀ ਪੂਰੀ ਦੁਆ ਇਹਨੂੰ ਪੂਰੀ ਵੀ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ। Thank.
ਸਾਡੀ ਕੋਸ਼ਿਸ਼ ਰਹੇਗੀ ਜੀ ਕਿ ਅਸੀਂ ਆਪਣੇ ਪਿੰਡ 'ਚ ਆ ਕੇ ਆਰਮੀ 'ਚ ਸ਼ੂਟਿੰਗ ਰੇਂਜ ਬਣਾਊਂਗਾ ਔਰ ਮੈਕਸੀਮਮ ਦਸ ਤੋਂ ਪੰਦਰਾਂ ਬੱਚੇ ਨੈਸ਼ਨਲ ਲੈਵਲ 'ਤੇ ਕੱਢਣੇ ਹੀ ਕੱਢਣੇ ਆਪਣੇ ਪਿੰਡ ਦੇ।
ਜੀ। ਵਾਹ ਜੀ ਜੀ।
ਸੋ ਮੁਬਾਰਕਾਂ ਜੀ ਸਾਡੇ ਵੱਲੋਂ ਤੇ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਜੀਵਾ ਗੁਰ ਤੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ, ਆਪਣੇ ਚੇਰੇ।
ਦਰਸ਼ਨ ਦੇਖ ਜੀਵਾ ਗੁਰ ਤੇਰਾ, ਜੀਵਾ ਗੁਰ ਤੇਰਾ।
ਆਪਣੀ ਸਰਣ ਰਾਖ ਪ੍ਰਭ ਦਾਤੇ, ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ।
ਕਿਨੇ ਬਿਰਲੇ ਜਾਤੇ, ਗੁਰ ਪ੍ਰਸਾਦ ਕਿਨੇ ਬਿਰਲੇ ਜਾਤੇ, ਬਿਰਲੇ ਜਾਤੇ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ।